ਸ਼ੁਰੂ ਹੋਣ ਵਾਲਾ ਵਾ ਹੋਲਾ-ਮਹੱਲਾ। ਪਿੰਡਾਂ ਦੇ ਮੁੰਡਿਆਂ ਨੇ ਜਾਂ ਪੰਜਾਬ ਦੇ ਜਿੰਨੇ ਵੀ ਯੂਥ ਹੈ, ਮੈਕਸਿਮਮ ਯੂਥ ਜਿਹੜਾ ਜਾਂਦਾ ਬਾਈਕਸ ਤੇ ਜਾਂਦਾ ਉੱਥੇ, ਕੁਝ ਟਰਾਲੀਆਂ ਤੇ ਜਾਂਦੇ ਨੇ ਤੇ ਬਾਈਕਸ ਤੇ ਵੀ ਜਾਂਦੇ। ਵੀ ਸਾਨੂੰ ਹੁੰਦਾ ਵੀ ਜਿਹੜੇ ਬਾਈਕ ਤੇ ਜਾ ਰਹੇ ਨੇ ਉਹ ਪ੍ਰੋਪਰ ਰਾਈਡਿੰਗ ਗੇਅਰ ਪਾ ਕੇ ਜਾਣ। ਜੇ ਉਹਨਾਂ ਦੇ ਵਾਲ ਕੱਟੇ ਹੋਏ ਨੇ ਤੇ ਹੈਲਮਟ ਪਾਇਆ ਹੋਵੇ, ਜੇ ਕੇਸਧਾਰੀ ਨੇ ਤੇ ਪ੍ਰੋਪਰ ਪੱਗ ਬੰਨੀ ਹੋਵੇ, ਪਰਨਾ ਵੀ ਨਾ ਬੰਨਿਆ ਹੋਵੇ, ਤੇ ਹੈਲਮਟ ਪਾਇਆ ਹੋਵੇ, ਪੱਗ ਬੰਨੀ ਹੋਵੇ ਤੇ ਦਮਾਲਾ ਸਜਾਇਆ ਹੋਵੇ ਤੇ ਸ਼ੂਜ਼ ਪਾਏ ਹੋਣ ਹੁੰਦੇ ਨੇ ਇੱਕ ਥਾਂ ਤੇ। ਅੱਗੇ ਬੈਗ ਟੰਗਿਆ ਹੁੰਦਾ, ਪਿੱਛੇ ਮੋਢੇ ਤੇ ਬੈਗ ਟੰਗਿਆ ਹੁੰਦਾ, ਉਹਦੇ ਨਾਲ ਕੀ ਬੈਲੈਂਸਿੰਗ ਵਿਗੜਦੀ ਹੈ। ਫਿਰ ਅੱਗੇ ਇੱਕ ਝੰਡਾ ਲਾਇਆ ਹੁੰਦਾ ਵਾ, ਸਾਈਜ਼ ਵੀ ਜਿੰਨਾ ਵੱਡਾ ਝੰਡਾ, ਇਹਨਾਂ ਨੂੰ ਹੁੰਦਾ ਵੀ ਜਿੰਨਾ ਵੱਡਾ ਝੰਡਾ ਉਨੀ ਵੱਧ ਛੱਡਦਾ। ਇਹਨਾਂ ਨੂੰ ਇਹ ਨਹੀਂ ਪਤਾ ਵੀ ਜੇ ਵੱਡਾ ਝੰਡਾ ਲਾਵਾਂਗੇ ਉਹਦੀ ਬੈਲੈਂਸਿੰਗ ਖਰਾਬ ਹੁੰਦੀ ਹੈ। ਉੱਥੇ ਜਾ ਕੇ ਹੁੱਲੜਬਾਜ਼ੀ ਨਾ ਕਰੋ ਤੇ ਉਹਨੂੰ ਹੋਲੇ ਮਹੱਲੇ ਨੂੰ ਸ਼ਰਧਾ ਦੇ ਵਾਂਗ ਉੱਥੇ ਤੁਸੀਂ ਇੱਕ ਰਿਸਪੈਕਟ ਦਿਓ।
ਹੈ ਨਾ, ਇਹਨੂੰ ਜਿੱਦਾਂ ਸਾਡੇ ਪੁਰਾਤਨ ਸਮੇਂ 'ਚ ਮਨਾਇਆ ਜਾਂਦਾ ਸੀ, ਫੁੱਲਾਂ ਦੀ ਹੋਲੀ ਸੀ ਜਿਹੜੀ ਕਹਿ ਲਓ ਬਈ ਹਿੰਦੂ ਵੀਰ ਮਨਾਉਂਦੇ ਸੀ, ਹੈ ਨਾ, ਜਿਹੜੇ ਸਿੱਖਾਂ ਦੀ ਸੀਗੀ ਉਹ ਗੱਤਕਾ ਖੇਡਦੇ ਸੀ, ਠੀਕ ਹੈ, ਆਪਣੇ ਕਰਤੱਵ ਕਰਦੇ ਸੀ। ਮਤਲਬ ਹੋਲੇ ਮਹੱਲੇ ਨੂੰ ਜਿਹੜਾ ਹੈ, ਹੋਲੇ ਮਹੱਲੇ ਦੀ ਇੱਕ ਸਿਗਨੀਫੀਕੈਂਸ ਸੀ। ਹੁਣ ਹੋਲੇ ਮਹੱਲੇ ਦੀ ਸਿੱਖਾਂ ਦੀ ਸਿਗਨੀਫੀਕੈਂਸ ਕੀ ਹੋ ਗਈ ਜੀ? ਚਲੋ ਜੀ ਮੋਟਰਸਾਈਕਲ ਚੱਕੋ, ਟ੍ਰਿਪਲੀ ਮਾਰੋ, ਠੀਕ ਹੈ, ਬੁਲਟ ਚੱਕੋ, ਉਹਦਾ ਸਲੈਂਸਰ ਪਾੜੋ ਤੇ ਕੀ ਕਰੋ, ਰਸਤੇ 'ਚ ਲੰਗਰ ਛਕਦੇ ਹੋਏ ਜਾਓ ਤੇ ਅਨੰਦਪੁਰ ਸਾਹਿਬ ਚੱਲ ਜਾਓ। ਇੱਕ ਸਕਿੰਟ ਲਈ ਵੀ ਕੋਈ ਸਿੱਖ ਬੰਦਾ ਸੋਚ ਕੇ ਦੇਖੇ ਵੀ ਗੁਰੂ ਸਾਹਿਬ ਨੇ ਇਹ ਸਾਨੂੰ ਮਨਾਉਣ ਲਈ ਕਿਹਾ ਸੀ? ਸਾਨੂੰ ਤਾਂ ਇਹ ਕਿਹਾ ਸੀ ਵੀ ਘਰੋਂ ਵਧੀਆ ਤੋਂ ਵਧੀਆ ਸ਼ਸਤਰ ਲੈ ਕੇ ਆਓ, ਦਮਾਲੇ ਸਜਾਓ, ਠੀਕ ਹੈ, ਹੋਲੇ ਮਹੱਲੇ ਦਾ ਜਿਹੜਾ ਉੱਥੇ ਮਹੱਲਾ ਹੁੰਦਾ ਉਹ ਤੁਸੀਂ ਉਹਦੇ 'ਚ ਆਪਣਾ ਗੱਤਕਾ ਪ੍ਰਦਰਸ਼ਨ ਕਰੋ, ਤੁਸੀਂ ਪਾਰਟੀਸਿਪੇਟ ਕਰੋ, ਤੁਸੀਂ ਉਹਦੇ ਜਾਓ, ਹੈ ਨਾ। ਇੱਕ ਰਾਤ ਪਹਿਲਾਂ ਉੱਥੇ ਰੈਣ ਸਬਾਈ ਹੁੰਦੀ ਹੈ, ਰੈਣ ਸਬਾਈ 'ਚ ਕੀਰਤਨ ਕਰੋ। ਹਾਂ, ਜਦੋਂ ਤੁਸੀਂ ਪਿੰਡਾਂ ਤੋਂ ਘਰਾਂ ਤੋਂ ਜਾਣਾ ਤੇ ਰਸਤੇ 'ਚ ਯਾਰ ਸਿਮਰਨ ਕਰਦੇ ਜਾਓ।
Jagbani ਪੰਜਾਬ ਕੇਸਰੀ ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਸੋ ਜਿਵੇਂ ਕਿ ਹੋਲੀ ਦਾ ਜੋ ਤਿਉਹਾਰ ਹੈ ਉਹ ਆਉਣ ਵਾਲਾ ਹੈ ਔਰ ਹੋਲੀ ਦੇ ਤਿਉਹਾਰ ਤੇ ਜੋ ਸੰਗਤਾਂ ਨੇ ਅਨੰਦਪੁਰ ਸਾਹਿਬ ਵਿਖੇ ਹੋਲੇ ਮਹੱਲੇ ਦੇ ਪਵਿੱਤਰ ਦਿਹਾੜੇ ਲਈ ਜੋ ਰਵਾਨਾ ਹੋਣੀਆਂ ਕੁਝ ਹੀ ਦਿਨਾਂ ਤੋਂ ਸ਼ੁਰੂ ਹੋ ਜਾਣਗੀਆਂ। ਇੱਕ ਖਾਸ ਸੰਦੇਸ਼ ਲੈ ਕੇ ਅੱਜ ਲੁਧਿਆਣੇ ਦੇ ਜੋ ਰਾਈਡਰਸ ਕਮਿਊਨਿਟੀ ਦੇ ਜੋ ਸਾਥੀ ਨੇ, ਉਹ ਇਸ ਵਕਤ ਜੋ ਇੱਕ ਖਾਸ ਸੰਦੇਸ਼ ਜੋ ਲੋਕਾਂ ਨੂੰ ਜਾਂ ਫਿਰ ਉੱਥੇ ਹੋਲਾ ਮਹੱਲਾ ਜਾਣ ਵਾਲੀ ਸੰਗਤਾਂ ਦੇ ਵਿੱਚ ਜੋ ਕੁਝ ਇਹੋ ਜਿਹੇ ਵੀ ਸ਼ਖਸ ਹੁੰਦੇ ਨੇ ਜੋ ਕਿ ਕੇਵਲ ਔਰ ਕੇਵਲ ਹੁੱਲੜਬਾਜ਼ੀ ਦੀ ਮਨਸ਼ਾ ਦੇ ਨਾਲ ਹੀ ਜਾਂਦੇ ਨੇ, ਸੋ ਗੁਰੂ ਦੀ ਸੰਗਤਾਂ ਬਣ ਕੇ ਨਹੀਂ ਜਾਂਦੇ। ਸੋ ਉਹਨਾਂ ਨੂੰ ਇੱਕ ਖਾਸ ਸੰਦੇਸ਼ ਦੇਣ ਲਈ ਅੱਜ ਇੱਥੇ ਰਾਈਡਰਸ ਕਮਿਊਨਿਟੀ ਜੋ ਲੁਧਿਆਣੇ ਦੀ ਹੈ, ਉਹਨਾਂ ਵੱਲੋਂ ਇੱਕ ਜੋ ਤੁਸੀਂ ਦੇਖ ਸਕਦੇ ਹੋ ਕਿ ਹੱਥਾਂ ਦੇ ਵਿੱਚ ਬੈਨਰਸ ਫੜੇ ਹੋਏ ਨੇ, ਸੋ ਕਲਰਸ ਯੈਸ ਕੀਤੀ ਹੋਈ ਹੈ ਔਰ ਸਪੀਡ ਤੇ ਕ੍ਰਾਸ ਕੀਤਾ ਹੋਇਆ ਵਾ। ਸੋ ਇੱਕ ਹੋਰ ਇਦਾਂ ਦਾ ਹੀ ਇੱਕ ਬੈਨਰ ਹੈ ਜਿੱਥੇ ਲਿਖਿਆ ਹੈ ਕਿ ਹੋਲੀ ਤੇ ਨਾ ਕਰੋ ਹੁੱਲੜਬਾਜ਼ੀ, ਰਾਈਡ ਸੇਫ, ਹੋਲਾ ਮੁਹੱਲਾ ਅਣਖਾਂ ਦਾ। ਸੋ ਗੱਲਬਾਤ ਕਰਦੇ ਹਾਂ ਇਸ ਰਾਈਡਰਸ ਕਮਿਊਨਿਟੀ ਦੇ ਸਾਥੀਆਂ ਦੇ ਨਾਲ। ਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਇਹ ਤੁਸੀਂ ਜੋ ਇੱਕ ਅੱਛੀ ਜੋ ਪਹਿਲ ਕਰ ਰਹੇ ਪਏ ਹੋ, ਇਸ ਬਾਰੇ ਥੋੜੀ ਜਾਣਕਾਰੀ ਦਿਓ ਜੀ।
ਅਸੀਂ ਇੱਕ ਉਪਰਾਲਾ ਕਾਫੀ ਦੇਰ ਤੋਂ ਸੀਗਾ ਮਾਈਂਡ ਦੇ ਵਿੱਚ ਕਿ ਇੱਕ ਮੈਸੇਜ ਆਵੇ ਮੀਡੀਆ ਦੇ ਥਰੂ, ਕਿਉਂਕਿ ਸੋਸ਼ਲ ਮੀਡੀਆ ਦਾ ਜ਼ਮਾਨਾ ਵਾ ਵੀ ਗੱਲ ਜਿਹੜੀ ਆ ਬਹੁਤ ਛੇਤੀ ਪਹੁੰਚਦੀ ਆ ਲੋਕਾਂ ਦੇ ਵਿੱਚ, ਪਬਲਿਕ ਦੇ ਵਿੱਚ, ਤੇ ਇੱਕਦਮ ਛੇਤੀ ਤੋਂ ਛੇਤੀ ਵੱਧਦੀ ਹੈ। ਤੇ ਅਸੀਂ ਇਹ ਸੋਚਿਆ ਸੀ ਵੀ ਜਿਵੇਂ ਅਸੀਂ ਜਿਵੇਂ ਰਾਈਡ ਕਰਦੇ ਹਾਂ ਜਦੋਂ ਵੀ, ਚਾਹੇ ਸ਼ਾਰਟ ਰਾਈਡ ਹੈ ਚਾਹੇ ਲੌਂਗ ਰਾਈਡ ਹੈ, ਅਸੀਂ ਪ੍ਰੋਪਰ ਸੇਫਟੀ ਗੇਅਰਸ ਪਾ ਕੇ ਕਰਦੇ ਹਾਂ।
ਜਾਂ ਪੱਗ ਬੰਨੀ ਹੁੰਦੀ ਹੈ ਜਾਂ ਦਮਾਲਾ ਬੰਨਿਆ ਹੁੰਦਾ। ਇਸ ਵੀਰ ਨੇ ਦਮਾਲਾ ਸਜਾਇਆ ਹੁੰਦਾ ਵਾ, ਗੋਗਲਸ ਹੁੰਦੀਆਂ ਨੇ, ਗਲਵਸ ਹੁੰਦੇ ਨੇ, ਸੇਫਟੀ ਜੈਕਟਸ ਹੁੰਦੀਆਂ, ਲੌਂਗ ਸ਼ੂਜ਼ ਹੁੰਦੇ ਨੇ। ਅਸੀਂ ਕਹਿੰਦੇ ਵੀ ਜਿਹੜੇ ਵੀ ਹੁਣ ਜਿਵੇਂ ਮੁਹੱਲਾ ਸ਼ੁਰੂ ਹੋਣ ਵਾਲਾ ਵਾ, ਹੋਲਾ ਮਹੱਲਾ, ਪਿੰਡਾਂ ਦੇ ਮੁੰਡਿਆਂ ਨੇ ਜਾਂ ਪੰਜਾਬ ਦੇ ਜਿੰਨੇ ਵੀ ਯੂਥ ਹੈ, ਮੈਕਸਿਮਮ ਯੂਥ ਜਿਹੜਾ ਜਾਂਦਾ ਬਾਈਕਸ ਤੇ ਜਾਂਦਾ ਉੱਥੇ, ਕੁਛ ਟਰਾਲੀਆਂ ਤੇ ਜਾਂਦੇ ਨੇ ਤੇ ਬਾਈਕਸ ਤੇ ਵੀ ਜਾਂਦੇ। ਵੀ ਸਾਨੂੰ ਹੁੰਦਾ ਵੀ ਜਿਹੜੇ ਬਾਈਕ ਤੇ ਜਾ ਰਹੇ ਨੇ ਉਹ ਪ੍ਰੋਪਰ ਰਾਈਡਿੰਗ ਗੇਅਰ ਪਾ ਕੇ ਜਾਣ। ਜੇ ਉਹਨਾਂ ਦੇ ਵਾਲ ਕੱਟੇ ਹੋਏ ਨੇ ਤੇ ਹੈਲਮਟ ਪਾਇਆ ਹੋਵੇ, ਜੇ ਕੇਸਧਾਰੀ ਨੇ ਤੇ ਪ੍ਰੋਪਰ ਪੱਗ ਬੰਨੀ ਹੋਵੇ, ਪਰਨਾ ਵੀ ਨਾ ਬੰਨਿਆ ਹੋਵੇ, ਤੇ ਹੈਲਮਟ ਪਾਇਆ ਹੋਵੇ, ਪੱਗ ਬੰਨੀ ਹੋਵੇ ਤੇ ਦਮਾਲਾ ਸਜਾਇਆ ਹੋਵੇ ਤੇ ਸ਼ੂਜ਼ ਪਾਏ ਹੋਣ। ਮੈਂ ਕਈ ਵਾਰੀ ਨੋਟਿਸ ਕੀਤਾ, ਕਿਉਂਕਿ ਪਿਛਲੇ ਕਾਫੀ ਸਾਲਾਂ ਤੋਂ ਰੈਗੂਲਰ ਅਸੀਂ ਜਾ ਰਹੇ ਹਾਂ ਹੋਲੇ ਮਹੱਲੇ ਤੇ, ਤੇ ਨੋਟਿਸ ਇਹੀ ਕੀਤਾ ਕਿ ਕਈ ਚੱਪਲਾਂ ਪਾ ਕੇ ਡਰਾਈਵ ਕਰ ਰਹੇ ਹੁੰਦੇ ਨੇ, ਤਿੰਨ ਤਿੰਨ ਜਾਣੇ ਹੁੰਦੇ ਨੇ ਇੱਕ ਥਾਂ ਤੇ, ਅੱਗੇ ਬੈਗ ਟੰਗਿਆ ਹੁੰਦਾ, ਪਿੱਛੇ ਮੋਢੇ ਤੇ ਬੈਗ ਟੰਗਿਆ ਹੁੰਦਾ, ਉਹਦੇ ਨਾਲ ਕੀ ਬੈਲੈਂਸਿੰਗ ਵਿਗੜਦੀ ਹੈ। ਫਿਰ ਅੱਗੇ ਇੱਕ ਝੰਡਾ ਲਾਇਆ ਹੁੰਦਾ ਵਾ, ਸਾਈਜ਼ ਵੀ ਜਿੰਨਾ ਵੱਡਾ ਝੰਡਾ, ਇਹਨਾਂ ਹੁੰਦਾ ਵੀ ਜਿੰਨਾ ਵੱਡਾ ਝੰਡਾ ਉਨੀ ਵੱਧ ਛੱਡਦਾ। ਇਹਨਾਂ ਨੂੰ ਇਹ ਨਹੀਂ ਪਤਾ ਵੀ ਜੇ ਵੱਡਾ ਝੰਡਾ ਲਾਵਾਂਗੇ ਉਹਦੀ ਬੈਲੈਂਸਿੰਗ ਖਰਾਬ ਹੁੰਦੀ ਹੈ ਬਾਈਕ ਦੀ। ਜੇ ਜਦੋਂ ਹਵਾ ਪੈਂਦੀ ਹੈ ਤੇ ਬੈਲੈਂਸਿੰਗ ਖਰਾਬ ਹੁੰਦੀ ਹੈ, ਉਹ ਦੂਜੇ ਨੂੰ ਵੀ ਐਕਸੀਡੈਂਟ ਹੋਣ ਦਾ ਕਾਰਨ ਬਣਦਾ ਵਾ। ਤੇ ਇਹ ਇੱਕ ਮੈਸੇਜ ਹੈਗਾ ਤੁਹਾਡੇ ਥਰੂ ਵੀ, ਮੀਡੀਆ ਦੇ ਥਰੂ, ਕਿ ਜਦੋਂ ਵੀ ਤੁਸੀਂ ਜਾਣਾ ਵਾ ਤੇ ਆਪਣੇ ਰਾਈਡਿੰਗ ਗੇਅਰ ਪ੍ਰੋਪਰ ਪਾ ਕੇ ਨਿਕਲੋ ਤੇ ਉੱਥੇ ਜਾ ਕੇ ਹੁੱਲੜਬਾਜ਼ੀ ਨਾ ਕਰੋ ਤੇ ਉਹਨੂੰ ਹੋਲੇ ਮਹੱਲੇ ਨੂੰ ਸ਼ਰਧਾ ਦੇ ਵਾਂਗ ਉੱਥੇ ਤੁਸੀਂ ਇੱਕ ਰਿਸਪੈਕਟ ਦਿਓ।
ਸੋ ਵੀਰ ਜੀ ਉਹਨਾਂ ਨੇ ਲਿਖਿਆ ਹੈ ਕਿ ਇੱਥੇ ਰਾਈਡ ਸੇਫ, ਜੋ ਅਕਸਰ ਦੇਖਦੇ ਹਾਂ ਕਿ ਸਿਰਫ ਹੋਲੇ ਮਹੱਲੇ ਦੇ ਵਿੱਚ ਹੀ ਜਾਣ ਵਾਲੀਆਂ ਸੰਗਤਾਂ ਨਹੀਂ, ਹੋਲੀ ਦੇ ਤਿਉਹਾਰ ਤੇ ਜੇ ਸ਼ਹਿਰੀ ਇਲਾਕਿਆਂ ਦੀ ਗੱਲ ਕਰੀਏ ਤਾਂ ਸ਼ਹਿਰਾਂ ਦੇ ਵਿੱਚ ਵੀ ਹੋਲੀ ਮਨਾਈ ਜਾਂਦੀ ਹੈ। ਸੋ ਹੋਲੀ ਜਦੋਂ ਮਨਾਉਂਦੇ ਨੇ, ਇੱਕ ਜੋ ਟ੍ਰਿਪਲਿੰਗ ਕਰਨਾ ਜਾਂ ਕਲਰਸ ਲੈ ਕੇ ਨਾਲ ਜਾਣਾ, ਕਲਰਸ ਫੈਂਕਣੇ ਜਾਂ ਫਿਰ ਬਹੁਤ ਸਪੀਡਿੰਗ ਕਰਨੀ, ਇੱਕ ਆਮ ਗੱਲ ਸ਼ਹਿਰਾਂ 'ਚ ਵੀ ਹੁੰਦੀ ਹੈ। ਸੋ ਉਹਨਾਂ ਨੂੰ ਤੁਸੀਂ ਕੀ ਕਹੋਗੇ?
ਦੇਖੋ ਵੀਰੇ, ਇਹ ਨਾ ਬੜੀ ਨੋਰਮਲ ਜੀ ਗੱਲ ਹੈ। ਜਦੋਂ ਅਸੀਂ, ਮੈਨੂੰ ਲੱਗਦਾ ਜਦੋਂ ਮੈਂ ਵੀ 7ਵੀਂ 8ਵੀਂ 'ਚ ਸੀ ਨਾ, ਤੇ ਅਸੀਂ ਵੀ ਇੱਕ ਆਹੀ ਚੀਜ਼ ਦੇਖੀ ਸੀ ਕਿ 7ਵੀਂ 8ਵੀਂ 'ਚ ਚੜ੍ਹਦੇ ਨਾ ਸਾਨੂੰ ਇੱਕ ਬੜਾ ਨਵਾਂ ਜਿਹਾ ਚਾਅ ਲੱਗਿਆ ਵੀ ਇਸ ਸਾਲ ਹੋਲੀ ਹੈ, ਹਨਾ, ਤੇ ਅਸੀਂ ਆਪਣੇ ਘਰਦਿਆਂ ਤੋਂ ਜਿਹੜਾ ਉਦੋਂ ਨੌਨ ਗੇਅਰ ਜਿਵੇਂ ਐਕਟਿਵਾ, ਹਨਾ, ਤਾਂ ਤੁਸੀਂ ਦੇਖੋਗੇ ਇੱਕ ਚੀਜ਼ ਜਿਹੜੀ ਸਭ ਤੋਂ ਵੱਧ ਸ਼ਹਿਰਾਂ 'ਚ ਮਨਾਉਣ ਵਾਲੀ ਜਿਹੜੀ ਪੀੜ੍ਹੀ ਹੈ ਨਾ, ਉਹ ਸਭ ਤੋਂ ਵੱਧ ਐਕਟਿਵਾ ਤੇ ਹੋਊਗੀ, ਕਿਉਂਕਿ ਉਹ ਕਿਹੜੀ ਕਲਾਸ ਹੈ? 6ਵੀਂ, 7ਵੀਂ, 8ਵੀਂ, ਕਿਉਂਕਿ ਉਹਨਾਂ ਨੂੰ, ਹਾਂ ਬੱਚੇ, ਹਨਾ, ਕਿਉਂਕਿ ਉਹਨਾਂ ਨੂੰ ਲੱਗਦਾ ਕਿ ਯਾਰ ਇਸ ਦਿਨ ਤਾਂ ਸਾਨੂੰ ਪੁਲਿਸ ਵਾਲੇ ਨੇ ਫੜਨਾ ਹੀ ਨਹੀਂ, ਠੀਕ ਹੈ। ਘਰਦਿਆਂ ਨੂੰ ਵੀ ਇੱਕ ਚੀਜ਼ ਲੱਗਦੀ ਹੈ ਵੀ ਚੱਲ ਖੁਸ਼ੀ ਦਾ ਤਿਉਹਾਰ ਹੈ, ਬੱਚੇ ਦਾ ਮੂਡ ਕਿਉਂ ਖਰਾਬ ਕਰਨਾ। ਮੈਂ ਕਹਿੰਦਾ ਯਾਰ ਉਹ ਬੱਚੇ ਦਾ ਮੂਡ ਨਹੀਂ ਖਰਾਬ ਕਰ ਰਹੇ, ਤੁਸੀਂ ਉਹਨੂੰ ਖੂਹ 'ਚ ਧੱਕਾ ਦੇ ਰਹੇ ਹੋ।
ਸੋ ਕਿਤੇ ਨਾ ਕਿਤੇ ਜੋ ਮਾਪਿਆਂ ਦੀ ਜ਼ਿੰਮੇਵਾਰੀ ਪਹਿਲਾਂ ਬਣਦੀ ਹੈ ਕਿ ਆਪਣੇ ਬੱਚਿਆਂ ਦੇ ਜੋ ਧਿਆਨ ਦਿੱਤਾ ਜਾਵੇ, ਜੋ ਕਿ ਜੋ ਰੈਸ਼ ਡਰਾਈਵਿੰਗ ਜਿਹੜੇ ਕਰਦੇ ਨੇ ਉਹਨਾਂ ਤੇ।
ਖੁਦਾ ਨਾ ਖਾਸਤਾ ਕੋਈ। ਦੇਖੋ ਬਿਲਕੁਲ ਹੈ, ਪਰ ਹੁਣ ਤੁਸੀਂ ਕਹੋ, ਹੁਣ ਮਾਪਿਓ ਕਹਿਣਗੇ ਜੀ ਕੀ ਕਰੀਏ ਵੀ ਉਹ ਖੁਸ਼ੀਆਂ ਦਾ ਤਿਉਹਾਰ ਹੈ। ਯਾਰ ਉਹਨਾਂ ਨੂੰ ਲੌਜੀਕਲੀ ਰੀਜ਼ਨਿੰਗ ਦਿਓ। ਇਹ ਥੋੜੀ ਗੱਲ ਹੈ ਤੁਸੀਂ ਖੁਸ਼ੀਆਂ ਦਾ ਤਿਉਹਾਰ ਹੈ ਤੇ ਉਹਨੂੰ ਤੁਸੀਂ ਮਤਲਬ ਜਿਹੜਾ ਬਈ ਤੁਸੀਂ ਮਤਲਬ ਖੂਹ 'ਚ ਧੱਕਾ ਮਾਰ ਦੋਗੇ, ਕਿਉਂਕਿ ਦੇਖੋ ਮਾਪਿਓ ਨਾਲ ਨਹੀਂ ਜਾਂਦੇ, ਪਰ ਬੱਚਾ ਕੀ ਕਰਦਾ? ਬੱਚਾ ਇੱਕ ਇੱਕ ਜਵਾਕ ਦੇ ਘਰੇ ਜਾਂਦਾ, ਅੱਗੋਂ ਉਹ ਆਪਣੀ ਸਕੂਟਰੀ ਚੱਕਦਾ, ਉਹ ਦੋ ਨੂੰ ਨਾਲ ਚੱਕਦਾ, ਕਰਦੇ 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 ਅਸੀਂ ਦੇਖਦੇ ਹਾਂ ਨਾ ਵੀ ਸ਼ਹਿਰਾਂ 'ਚ ਇੱਕ ਵਰਡ ਯੂਜ਼ ਹੁੰਦਾ, ਟੋਲੀ ਬਣ ਗਈ ਜੀ। ਉਹ ਟੋਲੀ ਬਣ ਗਈ, ਉਹ ਟੋਲੀ ਕੀ ਬਣਦੀ ਹੈ ਜੀ? 20, 30, 25 ਕਹਿ ਲਓ ਬਈ ਆਪਣਾ ਐਕਟਿਵਾ ਦੀ ਟੋਲੀ ਬਣ ਗਈ। ਉਹਦੇ 'ਚ ਹੁੰਦਾ ਕੀ ਹੈ? ਉਹਦੇ 'ਚ ਤੁਸੀਂ ਦੇਖੋ ਸਾਰਿਆਂ ਨੇ ਸਲੈਂਸਰ ਮੁੜ ਕੇ ਪਾੜਤੇ, ਗਲੀਆਂ 'ਚ ਗੇੜੀਆਂ ਮਾਰ ਰਹੇ ਆ, ਕਿਸੇ ਇੱਕ ਦੀ ਬ੍ਰੇਕ ਲੱਗਦੀ ਆ ਤੇ ਮਗਰੋਂ ਸਾਰੇ ਥੜ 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 ਥੜ।
ਅਕਸਰ ਇੱਦਾਂ ਦੀਆਂ ਵੀਡੀਓ ਵੀ ਦੇਖਣ ਨੂੰ ਮਿਲਦੀਆਂ ਨੇ ਜਿੱਥੇ ਕਿ ਜੋ ਟੋਲੀਆਂ ਦੇ ਟੋਲੀਆਂ ਦੇ ਐਕਸੀਡੈਂਟ ਹੋ ਜਾਂਦੇ ਨੇ, ਸਪੀਡਿੰਗ ਤੇਜ਼ ਹੁੰਦੀ ਹੈ ਔਰ ਅੱਗੇ ਵਾਲੇ ਜੇ ਗਿਰਦੇ ਨੇ ਤੇ ਸਾਰੇ ਹੀ ਸੱਟਾਂ ਲਵਾ ਬੈਠਦੇ ਨੇ।
ਐਕਸੀਡੈਂਟ ਹੋ ਜਾਂਦਾ। ਹੁਣ ਤੁਸੀਂ ਇੱਕ ਚੀਜ਼ ਦੇਖੋ, ਜਿਹੜੇ ਮਾਪਿਓ ਨੇ ਆਪਣੇ ਉਦੋਂ ਬੱਚੇ ਨੂੰ ਨਹੀਂ ਰੋਕਿਆ, ਖੁਦਾ ਨਾ ਖਾਸਤਾ ਉਹਦੇ ਨਾਲ ਕੋਈ ਮਿਸ ਹੈਪਨਿੰਗ ਹੋ ਗਈ, ਉਹ ਸਾਰੀ ਜ਼ਿੰਦਗੀ ਲਈ ਕਹਿ ਲਓ ਹੈਂਡੀਕੈਪ ਹੋ ਗਿਆ ਜਾਂ ਉਹ ਕਹਿ ਲਓ ਰੱਬ ਨੂੰ ਪਿਆਰਾ ਹੋ ਗਿਆ, ਕੀ ਉਹ ਮਾਪਿਓ ਆਪਣੇ ਆਪ ਨੂੰ ਜ਼ਿੰਦਗੀ 'ਚ ਕਦੇ ਮਾਫ ਕਰ ਪਾਉਣਗੇ? ਕੀ ਉਹ ਜ਼ਿੰਦਗੀ 'ਚ ਦੁਬਾਰਾ ਹੋਲੀ ਮਨਾ ਪਾਉਣਗੇ? ਕਿੱਥੇ ਖੁਸ਼ੀਆਂ ਦਾ ਤਿਉਹਾਰ ਸੀ, ਤੁਸੀਂ ਸਾਰੀ ਜ਼ਿੰਦਗੀ ਮਨਾਉਣਾ ਸੀ, ਤੇ ਕਿੱਥੇ ਤੁਹਾਡੀ ਇੱਕ ਪਰਮਾਨੈਂਟ ਜਿਹੜਾ ਟਰੋਮਾ ਉਹਦੇ ਨਾਲ ਜੁੜ ਗਿਆ। ਸੋ ਅਸੀਂ ਚਾਹੁੰਦੇ ਹਾਂ, ਅਸੀਂ ਸਾਰਿਆਂ ਨੂੰ ਰਿਕੁਐਸਟ ਕਰਦੇ ਹਾਂ ਕਿ ਆਹ ਜਿਹੜਾ ਖੁਸ਼ੀਆਂ ਦਾ ਤਿਉਹਾਰ ਹੈ ਨਾ, ਇਹਨੂੰ ਜਿੱਦਾਂ ਸਾਡੇ ਪੁਰਾਤਨ ਸਮੇਂ 'ਚ ਮਨਾਇਆ ਜਾਂਦਾ ਸੀ, ਫੁੱਲਾਂ ਦੀ ਹੋਲੀ ਸੀ ਜਿਹੜੀ ਕਹਿ ਲਓ ਬਈ ਹਿੰਦੂ ਵੀਰ ਮਨਾਉਂਦੇ ਸੀ, ਹਨਾ, ਜਿਹੜੇ ਸਿੱਖਾਂ ਦੀ ਸੀਗੀ ਉਹ ਗੱਤਕਾ ਖੇਡਦੇ ਸੀ, ਠੀਕ ਹੈ, ਆਪਣੇ ਕਰਤੱਵ ਕਰਦੇ ਸੀ। ਮਤਲਬ ਹੋਲੇ ਮਹੱਲੇ ਨੂੰ ਜਿਹੜਾ ਹੈ, ਹੋਲੇ ਮਹੱਲੇ ਦੀ ਇੱਕ ਸਿਗਨੀਫੀਕੈਂਸ ਸੀ। ਹੁਣ ਹੋਲੇ ਮਹੱਲੇ ਦੀ ਸਿੱਖਾਂ ਦੀ ਸਿਗਨੀਫੀਕੈਂਸ ਕੀ ਹੋ ਗਈ ਜੀ? ਚਲੋ ਜੀ ਮੋਟਰਸਾਈਕਲ ਚੱਕੋ, ਟ੍ਰਿਪਲ ਹੀ ਮਾਰੋ, ਠੀਕ ਹੈ, ਬੁਲਟ ਚੱਕੋ, ਉਹਦਾ ਸਲੈਂਸਰ ਪਾੜੋ ਤੇ ਕੀ ਕਰੋ, ਰਸਤੇ 'ਚ ਲੰਗਰ ਛਕਦੇ ਹੋਏ ਜਾਓ ਤੇ ਅਨੰਦਪੁਰ ਸਾਹਿਬ ਚੱਲ ਜਾਓ। ਤੇ ਪਿਛਲੇ 3-4 ਸਾਲਾਂ ਤੋਂ ਵੀਰੇ ਹਾਲਾਤ ਤੇ ਇਹ ਬਣੇ ਆ ਵੀ ਉਹਨੂੰ ਹੋਲੇ ਮਹੱਲੇ ਨੂੰ ਮੇਲੇ ਟਾਈਪ 'ਚ ਕਨਵਰਟ ਕਰਤਾ, ਵੀ ਉੱਥੇ ਉਹ ਮੂੰਹ 'ਚ ਮਤਲਬ ਉਹ ਵੱਡੇ ਵੱਡੇ ਹੌਰਨ ਜੇ ਪਾ ਕੇ ਤੇ ਸੀਟੀਆਂ ਮਾਰ ਰਹੇ ਆ ਜੀ, ਵਾਈਟ ਕਲਰ ਦੇ ਮਾਸਕ ਪਾਏ ਹੋਏ ਆ, ਉਹ ਕਰ ਰਹੇ ਆ। ਯਾਰ ਤੁਹਾਨੂੰ ਲੱਗਦਾ ਇੱਕ ਸਕਿੰਟ ਲਈ ਵੀ ਕੋਈ ਸਿੱਖ ਬੰਦਾ ਸੋਚ ਕੇ ਦੇਖੇ ਵੀ ਗੁਰੂ ਸਾਹਿਬ ਨੇ ਇਹ ਸਾਨੂੰ ਮਨਾਉਣ ਲਈ ਕਿਹਾ ਸੀ? ਸਾਨੂੰ ਤਾਂ ਇਹ ਕਿਹਾ ਸੀ ਵੀ ਘਰੋਂ ਵਧੀਆ ਤੋਂ ਵਧੀਆ ਸ਼ਸਤਰ ਲੈ ਕੇ ਆਓ, ਦਮਾਲੇ ਸਜਾਓ, ਠੀਕ ਹੈ, ਹੋਲੇ ਮਹੱਲੇ ਦਾ ਜਿਹੜਾ ਉੱਥੇ ਮਹੱਲਾ ਹੁੰਦਾ ਉਹ ਤੁਸੀਂ ਉਹਦੇ 'ਚ ਆਪਣਾ ਗੱਤਕਾ ਪ੍ਰਦਰਸ਼ਨ ਕਰੋ, ਤੁਸੀਂ ਪਾਰਟੀਸਿਪੇਟ ਕਰੋ, ਤੁਸੀਂ ਉਹਦੇ ਜਾਓ, ਹਨਾ। ਇੱਕ ਰਾਤ ਪਹਿਲਾਂ ਉੱਥੇ ਰੈਣ ਸਬਾਈ ਹੁੰਦੀ ਹੈ, ਰੈਣ ਸਬਾਈ 'ਚ ਕੀਰਤਨ ਕਰੋ। ਹਾਂ, ਜਦੋਂ ਤੁਸੀਂ ਪਿੰਡਾਂ ਤੋਂ ਘਰਾਂ ਤੋਂ ਜਾਣਾ ਤੇ ਰਸਤੇ 'ਚ ਯਾਰ ਸਿਮਰਨ ਕਰਦੇ ਜਾਓ, ਠੀਕ ਹੈ ਨਾ। ਤੁਸੀਂ ਕੀ ਆ, ਹਾਂ ਰਸਤੇ 'ਚ ਲੰਗਰ ਛਕਣਾ, ਲੰਗਰ ਛਕੋ, ਸਾਰਿਆਂ ਨੂੰ ਖੁਸ਼ੀਆਂ ਵੰਡਦੇ ਜਾਓ। ਇਹ ਕੀ ਗੱਲ ਬਣੀ ਜੀ, ਰੇਸਾਂ ਦਈ ਜਾਣੀਆਂ, ਉੜਦੇ ਹੀ ਜਾਣਾ ਸਪੀਡ ਨਾਲ।
ਸੋ ਦੇਖਿਆ ਜਾਵੇ ਕਿ ਜਿਹੜੇ ਇਹੋ ਜਿਹੇ ਰੈਸ਼ ਡਰਾਈਵਿੰਗ, ਜੋ ਰੋਡ ਤੇ ਜੋ ਤੇਜ਼ ਡਰਾਈਵਿੰਗ ਜਾਂ ਫਿਰ ਜੋ ਨਿਯਮਾਂ ਦੀ ਪਾਲਣਾ ਨਹੀਂ ਕਰਦੇ, ਕੱਚੀ ਉਮਰ ਦੇ ਜਾਂ ਬੱਚੇ ਕਹਿ ਸਕਦੇ ਹਾਂ, ਜਿਸ ਤਰ੍ਹਾਂ ਕਿ ਕੋਈ ਜ਼ਿਆਦਾ ਨੌਜਵਾਨਾਂ ਵੱਲੋਂ ਨਹੀਂ ਹੁੰਦਾ, ਬਿਲਕੁਲ ਛੋਟੇ ਛੋਟੇ ਬੱਚੇ ਹੁੰਦੇ ਆ ਜੀ।
ਵੀਰੇ ਇਦਾਂ ਹੀ ਹੈ, ਉਹਦਾ ਰੀਜ਼ਨ ਪਤਾ ਕੀ ਹੈ ਕਿ ਆਮ ਦਿਨਾਂ 'ਚ ਕਰਨਗੇ ਤਾਂ ਪੁਲਿਸ ਵਾਲਿਆਂ ਨੇ ਫੜ ਲੈਣਾ, ਠੀਕ ਹੈ। ਉਹਨਾਂ ਦਿਨਾਂ 'ਚ ਕੀ ਹੈ, ਪੁਲਿਸ ਥੋੜ੍ਹੀ ਜਿਹੀ ਨਰਮੀ ਵਰਤਦੀ ਹੈ। ਪੁਲਿਸ ਕਹਿੰਦੀ ਹੈ ਚਲੋ ਕੋਈ ਗੱਲ ਨਹੀਂ ਜੀ, ਇੱਕ ਤਿਉਹਾਰ ਹੈ, ਖੁਸ਼ੀਆਂ ਦਾ ਤਿਉਹਾਰ ਹੈ। ਹਰ ਬੰਦੇ ਦਾ ਇੱਕ ਸੈਂਟੀਮੈਂਟ ਹੁੰਦਾ, ਅਗਲਾ ਕਹਿੰਦਾ ਯਾਰ ਖੁਸ਼ੀਆਂ ਦਾ ਤਿਉਹਾਰ ਹੈ, ਕਿਉਂ ਕਿਸੇ ਨਾਲ ਇਦਾਂ ਕਰਨਾ। ਇਹ ਉਹ ਚੀਜ਼ ਦਾ ਨਜਾਇਜ਼ ਫਾਇਦਾ ਚੱਕਦੇ ਆ ਜਿਹੜੇ ਯੰਗਸਟਰਸ ਨੇ, ਉਸੇ ਚੀਜ਼ ਦਾ ਨਜਾਇਜ਼ ਫਾਇਦਾ ਚੱਕਦੇ ਆ। ਨਹੀਂ ਮੈਨੂੰ ਕਹਿਣ ਮਤਲਬ ਤੁਸੀਂ ਨਾਰਮਲ ਡੇਜ਼ 'ਚ ਇੱਦਾਂ ਟ੍ਰਿਪਲੀ ਮਾਰ ਕੇ ਤੇ ਤੁਸੀਂ ਐਗਜ਼ੌਸਟ ਉਤਾਰ ਕੇ ਘੁਮਾ ਕੇ ਦਿਖਾ ਦਿਓ, ਇੱਕ ਚੌਂਕ ਨਹੀਂ ਟੱਪੋਗੇ, ਦੂਜੇ ਚੌਂਕ ਤੁਹਾਨੂੰ ਪੁਲਿਸ ਵਾਲੇ ਵੀਰਾਂ ਨੇ ਫੜ ਲੈਣਾ, ਠੀਕ ਹੈ। ਇਹ ਇਦਾਂ ਹੀ ਕਰਦੇ ਆ। ਪਰ ਇਹ ਇੱਕ ਚੀਜ਼ ਨੂੰ ਜਿਹੜਾ ਬਾਰ-ਬਾਰ ਜਿਹਦੇ ਤੇ ਸਾਡਾ ਮੇਨ ਫੋਕਸ ਹੈ ਕਿ ਯਾਰ ਕੁਝ ਘੰਟਿਆਂ ਦੀ ਖੁਸ਼ੀ ਲਈ ਕਿ ਤੁਸੀਂ ਆਪਣੀ ਜ਼ਿੰਦਗੀ ਕਿਉਂ ਦਾਅ 'ਤੇ ਲਾ ਰਹੇ ਹੋ, ਉਹ ਸਭ ਤੋਂ ਇੰਪੋਰਟੈਂਟ ਚੀਜ਼ ਹੈ ਨਾ। ਤੁਹਾਡੇ ਕੋਲ ਜਦੋਂ ਸਾਰੀਆਂ ਚੀਜ਼ਾਂ ਅਵੇਲੇਬਲ ਨੇ, ਤੁਸੀਂ ਉੱਦਾਂ ਵੀ ਤਾਂ ਅਨੰਦਪੁਰ ਸਾਹਿਬ ਜਾਣਾ ਹੈ। ਤੁਸੀਂ ਮੈਨੂੰ ਇੱਕ ਚੀਜ਼ ਦੱਸੋ ਕਿ ਉਹ ਜਿਹੜੇ ਵੀਰ ਨੇ ਜਿਹੜੇ ਸਾਲ 'ਚ ਇੱਕ ਵਾਰੀ ਅਨੰਦਪੁਰ ਸਾਹਿਬ ਜਾਂਦੇ, ਕਿ ਉਹ ਵਾਪਸ ਦੁਬਾਰਾ ਨਹੀਂ ਅਨੰਦਪੁਰ ਸਾਹਿਬ ਜਾਂਦੇ ਹੋਣਗੇ? ਜ਼ਰੂਰ ਜਾਂਦੇ ਹੋਣਗੇ। ਉਦੋਂ ਨਾਰਮਲ ਬਾਈਕ, ਉਸੇ ਬਾਈਕ 'ਤੇ ਨਾਰਮਲ ਦੋ ਬੰਦੇ ਪੂਰਾ ਮਤਲਬ ਹੈਲਮਟ ਪਾ ਕੇ ਜਾਂ ਦਸਤਾਰ ਸਜਾ ਕੇ ਤੇ ਨਾਰਮਲ ਬਾਈਕ 'ਤੇ ਜਾਂਦੇ ਨਾਰਮਲ ਸਪੀਡ 'ਤੇ, ਹੈ ਨਾ। ਉਹਨਾਂ ਦਿਨਾਂ 'ਚ ਕੀ ਹੋ ਜਾਂਦਾ? ਉਹਨਾਂ ਦਿਨਾਂ 'ਚ ਐਸਾ ਕੀ ਖਾਸ ਹੈ ਕਿ 2 ਦਿਨ ਪਹਿਲਾਂ ਜੀ ਸਭ ਤੋਂ ਪਹਿਲਾਂ ਸਲੈਂਸਰ ਰਿਮੂਵ ਕਰਾਓ ਜੀ, ਜਿੰਨਾ ਗੰਦ ਪੈ ਸਕਦਾ ਉਨਾ ਗੰਦ ਪਾਓ। ਉਹ ਕਿਉਂ?
ਸੋ ਉਹ ਸਾਰੇ ਵੀਰਾਂ ਨੂੰ ਬੇਨਤੀ ਆ ਵੀ ਪਲੀਜ਼ ਜਿਹੜਾ ਆਪਾਂ ਜੋ ਮਰਿਆਦਾ ਬਣੀ ਆ, ਉਹ ਮਰਿਆਦਾ 'ਚ ਰਹੀਏ ਜੀ। ਜੀ।
ਸੋ ਇੱਕ ਬੜਾ ਹੀ ਖਾਸ ਇੱਥੇ